ਸਤਿਕਾਰਯੋਗ ਸਾਥੀਓ ਮੈਂ ਗਵਿੰਦਰ ਸਿੰਘ ਗੁਰਾਹਾਂ ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਗੁਰਾਹਾਂ ਸਾਡੇ ਵੱਲੋਂ ਪੰਜਾਬੀ ਟ੍ਰਿਬਿਊਨ ਦੇ ਵਿੱਚ ਮੇਰੇ ਦੇ ਸੁਦੇਖ ਪੋਖਰੀ ਵੱਲੋਂ ਖਬਰ ਲੱਗੀ ਹੈ ਕਿ ਨਸ਼ਾ ਤਸਕਰਾਂ ਦੇ ਪ੍ਰਸ਼ਾਸਨ ਵੱਲੋਂ ਜੋ ਘਟਾ ਆ ਰਹੇ ਨੇ ਅਸੀਂ ਉਹਦੀ ਨਖੇਦੀ ਕੀਤੀ ਹੈ ਕੁ ਸਾਥੀਆਂ ਨੂੰ ਲੱਗ ਰਿਹਾ ਹੈ ਵੀ ਸ਼ਾਇਦ ਇਹ ਨਸ਼ਾ ਤਸਕਰਾਂ ਦੀ ਕੋਈ ਸਪੋਰਟ ਕਰ ਰਹੇ ਹਾਂ ਅਸੀਂ ਇਸ ਤਰ੍ਹਾਂ ਦਾ ਬਿਲਕੁਲ ਨਹੀਂ ਹੈ ਬਹੁਤ ਲੰਮੇ ਸਮੇਂ ਤੋਂ ਅਸੀਂ ਨਸ਼ਾ ਤਸਕਰਾਂ ਦੇ ਖਤ ਪਾਉਣ ਦੀ ਕਾਰਵਾਈ ਕਰਨ ਵਾਸਤੇ ਅਸੀਂ ਤਤ ਪਰ ਵੀ ਰਹਿ ਹਾਂ ਸੀ ਐਕਸ਼ਨ ਨਹੀਂ ਕੀਤੇ ਨੇ ਅਸੀਂ ਇਸ ਗੱਲ ਤੇ ਸਰਕਾਰ ਦੇ ਅਦਤਾਮਾ ਦੇ ਵਿੱਚ ਕੋਈ ਡੱਕਾ ਕਦੇ ਨਹੀਂ ਢਾਇਆ ਤੇ ਸੋਸ਼ਾਤ ਕਰਨ ਦੀ ਗੱਲ ਕਰਦੇ ਬਸਾਨੂੰ ਸੋਸੋ ਤੋਂ ਹੁੰਦਾ ਹੈ ਜੇ ਜੋ ਜੁਪੀ ਦੀ ਤਰ੍ਹਾਂ ਤੇ ਜਦੋਂ ਜੁਪੀ ਨੇ ਪਹਿਲਾਂ ਗੈਂਗਸਟਰਾਂ ਦੇ ਘਰਾਂ ਨੂੰ ਟਰਹੁਣ ਦੀ ਗੱਲ ਕੀਤੀ ਹੈ ਤੇ ਹੁਣ ਇੱਥੇ ਪੰਜਾਬ ਦੇ ਵਿੱਚ ਉਹੀ ਰਾਹ ਫੜ ਕੇ ਨਸ਼ਾ ਤਸਕਰਾਂ ਦੇ ਘਰਾਂ ਨੂੰ ਟਰਹੁਣ ਦੀ ਗੱਲ ਆਈ ਹੈ ਤਾਂ ਕਰਨ ਨੂੰ ਇਸੇ ਤਰਜ਼ ਤੇ ਕਿਤੇ ਜੰਤਕਾਗੂਆਂ ਤੇ ਇਹ ਕਾਰਵਾਈਆਂ ਇਸੇ ਤਰ੍ਹਾਂ ਦੀ ਰਿਵਾਇਤ ਜਦੋਂ ਪ੍ਰਸ਼ਨ ਤੁਸੀਂ ਇੰਨੇ اختیار ਦਿੰਨੇ ਹੋ ਤਾਂ ਜੰਤਕਾਗੂਆਂ ਦੇ ਨੂੰ ਕਿਸੇ ਕਿਸ ਤਰ੍ਹਾਂ ਲਜਾਈ ਕਰਕੇ ਉਹਨਾਂ ਦੇ ਘਰਾਂ ਦੇ ਉੱਤੇ ਤੁਸੀਂ ਉਹਤੇ ਜੂਐਪੀ ਦੇ ਪਰਚੇ ਕਰਕੇ ਉਹਨਾਂ ਦੇ ਘਰਾਂ ਨੂੰ ਤਾਂ ਹੁਣ ਦੀ ਜਿਹੜੀ ਰਿਵਾਇਤ ਸ਼ੁਰੂ ਕੀਤੀ ਹੈ ਇਧਰ ਨੂੰ ਗੱਲ ਵੱਧ ਰਹੀ ਹੈ ਅਸੀਂ ਇਸ ਕਰਕੇ ਇਧਰੋਂ ਕਹਿ ਰੋਕਿਆ ਇਹਨਾਂ ਨੂੰ ਵੀ ਤੁਸੀਂ ਕੋਈ ਵੀ ਕਾਰਵਾਈ ਪੁਲਿਸ ਨੂੰ ਇੰਨੇ ਅਧਿਕਾਰਨਾ ਦਿਓ ਤਾਂ ਕਿ ਉਹ ਮਨਮਰਜ਼ੀ ਨਾਲ ਆਪਣਿਆ ਨਹੀਂ ਆਪਦੀ ਕਿਆ ਕਰੀ ਜਾਵੇ ਕਿਉਂਕਿ ਪੁਲਿਸ ਦੇ ਕੋਲ ਜਿੰਨੇ ਅਧਿਕਾਰ ਆ ਰਹੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿਸੇ ਤਰ੍ਹਾਂ ਦੇ ਵੀ ਗੰਤ ਕਾਬੂ ਤੇ ਜਿਹੜਾ ਸੋਸ਼ਲ ਆਗੋ ਹੈ ਜਿਹੜਾ ਸਟੇਟ ਦੇ ਐਂਟੀ ਸਟੇਟ ਕੋ ਕਰਵਾਈ ਕਰਦਾ ਹੈ ਉਹਦੇ ਘਰਾਂ ਨੂੰ ਉਹ ਤੇ ਜੁਰਮ ਤੇ ਸਜ਼ਾ ਦੇਣ ਦੀ بجائے ਉਹਦੇ ਘਰਾਂ ਨੂੰ ਹੁਣ ਤੱਕ ਜਾਊਗੀ ਇਸ ਕਰਕੇ ਅਸੀਂ ਜਿਹੜੀਆਂ ਜਿਹੜੇ ਸਾਥੀ ਇਹਦੇ ਗਲਤ ਅਰਥ ਕਰ ਰਹੇ ਨੇ ਕਿ ਅਸੀਂ ਕੋਈ ਨਸ਼ਾ ਤਸਕਰਾਂ ਦੀ ਸਪੋਰਟ ਕਰ ਰਹੇ ਹਾਂ ਜਿੰਨਾ ਨੂੰ ਇਹ ਸਮਝ ਨਹੀਂ ਆਈ ਗੱਲ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਇਸ ਗੱਲ ਦੇ ਜ਼ੋਰਦਾਰ ਵਿਰੋਧੀਆਂ ਨਸ਼ਾ ਨਸੇ ਦੀ ਰਵੈਤ ਦੇ ਤੇ ਅਸੀਂ ਪਹਿਲਾਂ ਵੀ ਐਕਸ਼ਨ ਕਰਦੇ ਗਏ ਆ ਤੇ ਸਾਡੇ ਮੰਗ ਪੱਤਰ ਦੇ ਵਿੱਚ ਵੀ ਮੰਗਾਂ ਦੇ ਵਿੱਚ ਵੀ ਇਹ ਪਾਇਆ ਹੋਇਆ ਹੈ ਅਸੀਂ ਇਸ ਤਰ੍ਹਾਂ ਦੀ ਇਹ ਸੁਰੱਖਣ ਇਸ ਘਟੜਾਉਣ ਦੀ ਕਾਰਵਾਈ ਜੇ ਅਸੀਂ ਜ਼ੋਰਦਾਰ ਤਰੀਕੇ ਇਸ ਕਰਕੇ ਕਰਦੇ ਆ ਵੀ ਇਹ ਰਵੈਤ ਨਹੀਂ ਠੀਕ ਇਹਨਾਂ ਇਖਤਿਆਰ ਪਰਸਮ ਤੇ ਨਹੀਂ ਠੀਕ ਇਹ ਇਸ ਗੱਲ ਦੀ ਅਸੀਂ ਪੁਸ਼ਟੀ ਕਰਨਾ ਚਾਹੁੰਦੇ ਆ ਤਾਂ ਕਿ ਇਹ ਅਰਥ ਕੋਈ ਗਲਤ ਨਾ ਸਮਝ ਲਵੇ ਦੂਜੀ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਠੇਕਾ ਮੁਲਾਜ਼ਮ ਕਾਮਿਆਂ ਨੂੰ ਜਿਹੜੇ ਇੱਕ ਇਮਾਰਤ ਦੀ ਵੱਡੀ ਰੈਲੀ ਰੱਖੀ ਹੈ ਤੁਸੀਂ ਆਪਣੇ ਖੱਲੇ ਦੇ ਵਿੱਚ ਉਹਦੇ ਤੇ ਤੁਹਾਨੂੰ ਮੀਟਿੰਗ ਮਿਲੀ ਹੈ ਪੰਜਾਬ ਸਰਕਾਰ ਨੇ ਤੁਹਾਨੂੰ ਮੀਟਿੰਗ ਦਿੱਤੀ ਹੈ 4 ਤਰੀਕ ਦੀ ਮੈਨੂੰ ਪਤਾ ਲੱਗਿਆ ਕਿਉਂਕਿ ਸਾਥੀ ਮਿਲਦੇ ਰਹਿੰਦੇ ਨੇ ਤੇ ਸਾਥੀਆਂ ਦੇ ਵਿੱਚ ਇਸ ਗੱਲ ਦਾ ਬਹੁਤ ਇੱਕ ਗਲਤ ਪ੍ਰਵੇਖਾ ਵਿਚਾਰ ਦੀ ਮੀਟਿੰਗ ਦੇ ਵਿੱਚ ਤੁਹਾਡੀਆਂ ਬਹੁਤ ਸਾਰੀਆਂ ਮੰਗਾਂ ਪੰਜਾਬ ਸਰਕਾਰ ਨੇ ਮੰਨ ਲੜੀਆਂ ਇਸ ਤਰ੍ਹਾਂ ਦਾ ਕਦੇ ਵੀ ਪ੍ਰਵੇਖਾ ਪਾੜ ਕੇ ਨਹੀਂ ਜਾਣਾ ਚਾਹੀਦਾ ਜਦੋਂ ਤੱਕ ਆਵਾਜ਼ ਸੁਣਿਆ ਮੰਗਾ ਮੰਨਿਆ ਜਾਂ ਮੰਨਿਆ ਜਾਂਦੀਆਂ ਨਹੀਂ ਕਿ ਇੰਪਲੀਮੈਂਟ ਨਹੀਂ ਹੁੰਦੀਆਂ ਕਿਸੇ ਵੀ ਸੰਘਰਸ਼ ਦੇ ਵਿੱਚ ਕੋਈ ਵੀ ਸਸਤਾ ਕਿਉਂਕਿ ਸਾਡੇ ਸਾਥੀ ਰਹੇ ਹੋ ਸਾਡੇ ਨਾਲ ਸੰਘਰਸ਼ਾਂ ਦੇ ਵਿੱਚ ਰਹਿੰਦੇ ਰਹੇ ਹੋ ਤੁਹਾਨੂੰ ਸਾਡੀ ਸਲਾਹ ਦੇਣ ਦੀ ਸਾਡਾ